ਸਤਿ ਸ਼੍ਰੀ ਅਕਾਲ ਜੀ ਸਾਡੇ ਸਾਰੇ ਭੈਣ ਭਰਾਵਾਂ ਨੂੰ, welcome ਆ ਜੀ ਤੁਹਾਡਾ SIFAT DAIRY FARM ਦੇ ਉੱਪਰ। ਅੱਜ ਦੀ ਵੀਡੀਓ ਰਹਿਣ ਵਾਲੀ ਹੈ ਜੀ ਇੱਕ ਬਹੁਤ ਖਾਸ ਟੌਪਿਕ ਤੇ, ਗਾਂ ਸੂਣ ਤੋਂ ਬਾਅਦ ਉਹਨੂੰ ਆਪਾਂ ਕਿਸ ਤਰ੍ਹਾਂ ਪੀਕ ਪੁਆਇੰਟ ਤੱਕ ਲੈ ਕੇ ਜਾਈਏ ਜੀ। ਸਭ ਤੋਂ ਪਹਿਲਾਂ ਦੇਖੋ, ਇਹਦੇ 'ਚ ਤੁਸੀਂ ਸਟੈਪ ਬਾਏ ਸਟੈਪ ਜਿਹੜੀਆਂ ਕੁਝ ਗੱਲਾਂ ਨੇਗੀਆਂ ਉਸੇ ਤਰ੍ਹਾਂ ਹੀ ਕਰਨੀਆਂ ਨੇ ਜਿੱਦਾਂ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਰਹੇ ਹਾਂ, ਕਿਉਂਕਿ ਅਸੀਂ ਇੱਦਾਂ ਹੀ ਆਪਣੇ ਫਾਰਮ ਦੇ ਵਿੱਚ ਜਿਹੜੀਆਂ ਨੇ ਗਾਵਾਂ ਨੂੰ ਪੀਕ ਤੱਕ ਲੈ ਕੇ ਜਾਂਦੇ ਹਾਂ। ਸਭ ਤੋਂ ਪਹਿਲਾਂ ਜਦੋਂ ਤੁਹਾਡੀ ਗਾਂ ਦੀ ਡਿਲੀਵਰੀ ਹੋ ਜਾਂਦੀ ਹੈ ਜੀ, ਤੁਸੀਂ ਇੱਕ ਘੰਟੇ ਦੇ ਵਿੱਚ ਵਿੱਚ ਗਾਂ ਨੂੰ ਜਿਹੜਾ ਗੁੜ ਦੇਣਾ ਹੈ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਤਿੰਨ ਦਿਨ ਗਾਂ ਨੂੰ ਲਗਾਤਾਰ ਕੈਲਸ਼ੀਅਮ ਜੈਲ ਦੇਣੀ ਹੈ ਜੀ। ਜਿਹੜੀ ਗਾਂ ਦੀ ਪਹਿਲੀ ਮਿਲਕਿੰਗ, ਦੂਜੀ ਤੇ ਤੀਜੀ, ਤਿੰਨ ਟਾਈਮ ਦੀ ਜਿਹੜੀ ਮਿਲਕਿੰਗ ਹੈ, ਉਹ ਤੁਸੀਂ ਸਾਰਾ ਦੁੱਧ ਨਹੀਂ ਗਾਂ ਦਾ ਚੋਣਾ, ਮਤਲਬ ਤੁਸੀਂ ਉਹਦੀ ਮਿਲਕਿੰਗ ਜਿਹੜੀ ਦੋ ਤਿੰਨ ਕਿਲੋ ਦੁੱਧ ਜਿਹੜਾ ਕੱਢ ਲਓ, ਕਿਉਂਕਿ ਉਹਦੇ ਨਾਲ ਕੀ ਹੈ ਜੀ, ਇੱਕੋ ਦਮ ਤੁਸੀਂ ਗਾਂ ਦਾ ਸਾਰਾ ਦੁੱਧ ਚੋਂਦੇ ਹੋ ਤਾਂ ਉਹਦੇ ਨਾਲ ਕੈਲਸ਼ੀਅਮ ਦੀ ਘਾਟ ਹੋ ਜਾਂਦੀ ਹੈ। ਗਾਂ ਦਾ ਨੂੰ ਥੋੜ੍ਹਾ ਡਰ ਹੁੰਦਾ ਕਿਤੇ ਉਹ ਬੈਠ ਨਾ ਜਾਏ, ਹੈ ਨਾ, ਕੈਲਸ਼ੀਅਮ ਦੀ ਘਾਟ ਹੋ ਜਾਂਦੀ ਹੈ। ਸੋ ਇਸ ਤੋਂ ਬਾਅਦ ਜੀ ਤੁਸੀਂ ਇੱਕ ਹਫ਼ਤਾ ਟਰਾਂਜੀਸ਼ਨ ਫੀਡ ਨਾਰਮਲੀ ਦੇਣੀ ਹੈ। ਇਹ ਨਹੀਂ ਕਿ ਤੁਸੀਂ ਗਾਂ ਸੂਣ ਤੋਂ ਬਾਅਦ ਤੁਰੰਤ ਹੀ ਗਾਂ ਨੂੰ ਜਿਹੜਾ ਹੈ ਫੀਡ ਸਟਾਰਟ ਕਰ ਦਿਓ, ਉਹ ਵੀ ਜ਼ਿਆਦਾ ਮਾਤਰਾ ਦੇ ਵਿੱਚ, ਉਹਦੇ ਨਾਲ ਵੀ ਪ੍ਰੋਬਲਮ ਹੁੰਦੀ ਹੈ ਜੀ, ਠੀਕ ਹੈ। ਗਾਂ ਨੂੰ ਜਦੋਂ ਪੰਦਰਾਂ ਤੋਂ ਵੀਹ ਦਿਨ ਹੋ ਜਾਣ ਜੀ, ਉਸ ਤੋਂ ਬਾਅਦ ਅਸੀਂ ਕਾੜਾ ਵਰਤਦੇ ਹਾਂ। ਉਹਦੇ ਨਾਲ ਉਹ ਕੀ ਹੈ, ਮੈਲੇ ਤੋਂ ਚੱਲ ਜਾਂਦੀ ਹੈ ਤੇ ਉਹ ਕਾੜੇ ਦੀ ਵੀਡੀਓ ਜਲਦੀ ਸ਼ੇਅਰ ਕਰਾਂਗੇ ਤੁਹਾਡੇ ਨਾਲ ਕਿੱਦਾਂ ਬਣਾਈਦਾ। ਉਸ ਤੋਂ ਬਾਅਦ ਜੀ ਪੰਦਰਾਂ ਤੋਂ ਵੀਹ ਦਿਨ ਬਾਅਦ ਅਸੀਂ ਫਿਰ ਜਿਹੜਾ ਦੁਬਾਰਾ ਇੱਕ ਵਾਰੀ ਗਾਂ ਨੂੰ ਟੋਨੋਫੋਸ ਤੇ ਵੀ ਫਾਈਵ ਦੇ ਤਿੰਨ ਦਿਨ ਲਗਾਤਾਰ ਇੰਜੈਕਸ਼ਨ ਲਗਾ ਦਿੰਦੇ ਹਾਂ ਜੀ, ਠੀਕ ਹੈ ਜੀ। ਇਸ ਤੋਂ ਇਲਾਵਾ ਅਸੀਂ ਜਿਹੜੀ ਇਹ ਐਨਾਬਲਾਈਟ ਦੀ ਜਿਹੜੀ ਦੋ ਸੌ ਐਮ ਐਲ ਐਨਾਬਲਾਈਟ ਅਸੀਂ ਉਹਨੂੰ ਡੇਲੀ ਦੇਣਾ, ਉਹਦੇ ਨਾਲ ਕੀ ਹੈ, ਐਨਰਜੀ ਜਿਹੜੀ ਹੈ ਉਹਨੂੰ ਆਉਂਦੀ ਹੈ, ਖਾਣ ਪੀਣ 'ਚ ਵੀ ਇੰਪਰੂਵਮੈਂਟ ਹੁੰਦੀ ਹੈ ਜੀ। ਤੇ ਕੈਲਸ਼ੀਅਮ ਦੀਆਂ ਜੈਲਾਂ ਜਿਹੜੀਆਂ ਫਿਰ ਤਿੰਨ ਦਿਨ ਲਗਾਤਾਰ ਅਸੀਂ ਦਿੰਦੇ ਹਾਂ। ਫਿਰ ਅਸੀਂ ਗਾਂ ਦੀ ਲੇਟੀ ਸਟਾਰਟ ਕਰ ਦਿੰਦੇ ਹਾਂ ਜੀ। ਇਸ ਦੇ ਵਿੱਚ ਇੱਕ ਮੰਥ ਦੇ ਵਿੱਚ ਵਿੱਚ ਗਾਂ ਜਿਹੜੀ ਆਪਣੀ ਪੀਕ ਪੁਆਇੰਟ ਤੇ ਆ ਜਾਂਦੀ ਹੈ ਜੀ। ਇਸ ਤਰ੍ਹਾਂ ਅਸੀਂ ਆਪਣੇ ਫਾਰਮ ਦੇ ਵਿੱਚ ਜੀ ਗਾਵਾਂ ਨੂੰ ਕਰਦੇ ਹਾਂ ਤਿਆਰ ਤੇ ਉਹਨਾਂ ਨੂੰ ਦੁੱਧ ਤੱਕ ਲੈ ਕੇ ਜਾਂਦੇ ਹਾਂ। ਇਹ ਸਟੈਪ ਬਾਏ ਸਟੈਪ ਹੀ ਕੀਤਾ ਜਾਏ। ਜੇ ਆਪਾਂ ਇੱਕੋ ਦਮ ਹੀ ਜਿਵੇਂ ਗਾਂ ਸੂ ਪਈ ਤਾਂ ਨਾਲ ਦੀ ਨਾਲ ਸਾਰੀਆਂ ਚੀਜ਼ਾਂ ਹੀ ਕਰ ਦਿੱਤੀਆਂ ਜਾਣ, ਤਾਂ ਉਹਦੇ ਨਾਲ ਕੀ ਹੈ ਜੀ, ਗਾਵਾਂ ਨੂੰ ਆਉਂਦੀ ਹੈ ਪ੍ਰੋਬਲਮ। ਸੋ ਇਹ ਚੀਜ਼ਾਂ ਸਨ ਜਿਹੜੀਆਂ ਤੁਸੀਂ ਇਹਨਾਂ ਨੂੰ ਫੋਲੋ ਕਰਕੇ ਗਾਵਾਂ ਨੂੰ ਵਧੀਆ ਕਰ ਸਕਦੇ ਹੋ ਤਿਆਰ। ਧੰਨਵਾਦ ਜੀ ਤੁਹਾਡਾ ਵੀਡੀਓ ਨੂੰ ਦੇਖਣ ਦੇ ਲਈ। ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਵੀਡੀਓ ਕਲਿੱਪ ਜਿਹੜੀ ਮੈਂ ਐਡ ਕੀਤੀ ਹੈ ਜੀ, ਇੱਥੇ ਆਪਾਂ ਗਾਵਾਂ ਨੂੰ ਮਿਨਰਲ ਮਿਕਸਚਰ ਪਾ ਰਹੇ ਸੀਗੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਵੀਡੀਓਜ਼ ਨੂੰ ਕਾਫੀ ਪਿਆਰ ਦੇ ਰਹੇ ਹੋ, ਇਸੇ ਤਰ੍ਹਾਂ ਹੀ ਆਪਣਾ ਪਿਆਰ ਬਣਾਈ ਰੱਖਣਾ ਜੀ। ਧੰਨਵਾਦ ਵੀਡੀਓ ਦੇਖਣ ਦੇ ਲਈ।